ਨੇ ਪੰਥ ਦੀ ਬਾਗਡੋਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹੱਥਾਂ ਵਿੱਚ ਫੜਾਈ। ਪੰਜ ਵਾਰ ਉਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣਿਆ। ਮੈਨੂੰ ਪੰਜ ਵਾਰ ਦੇ ਵਿੱਚ ਦੱਸ ਦਿਓ ਕਿ ਪੰਥ ਔਰ ਪੰਜਾਬ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀ ਸਵਾਰਿਆ, ਕੀ ਪੰਜਾਬ ਨੂੰ ਲੈ ਕੇ ਦਿੱਤਾ। ਚੰਡੀਗੜ੍ਹ ਅੱਜ ਤੱਕ ਫੇਰ ਦਰਸ਼ਨ ਸਿੰਘ ਫੇਰੂਮਾਨ ਸ਼ਹਾਦਤ ਦਾ ਜਾਮ ਪੀ ਗਿਆ। ਚੰਡੀਗੜ੍ਹ ਨਾਲੇ ਸਾਡੇ ਜਜ਼ਬਾਤ ਜੁੜੇ ਹੋਏ ਨੇ, ਚੰਡੀਗੜ੍ਹ ਸਾਨੂੰ ਨਾ ਮਿਲ ਸਕਿਆ। ਦਸ ਸਾਲ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਨਾਲ ਆਪਣੀ ਸਾਂਝ ਰੱਖੀ, ਪੰਜਾਬੀ ਬੋਲਦੇ ਇਲਾਕੇ ਸਾਨੂੰ ਨਾ ਮਿਲ ਸਕੇ, ਪਾਣੀਆਂ ਦਾ ਮਸਲਾ ਹੱਲ ਨਾ ਹੋ ਸਕਿਆ। ਪੈਂਤੀ ਸਾਲਾਂ ਤੋਂ ਜੇਲ੍ਹ ਵਿੱਚ ਬੰਦ ਇੱਕ ਬੱਚਾ ਦੱਸ ਦੇਵੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਛੁਡਾ ਕੇ ਆਪਣੇ ਘਰ ਭੇਜਣ ਦਾ ਯਤਨ ਕੀਤਾ। ਮੈਂ ਬੀਬੀਸੀ ਲੰਡਨ ਉੱਤੇ ਸੁਣਿਆ ਸੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਕਿ ਸਾਡੇ ਸਿੱਖ ਫੌਜੀਆਂ ਨੂੰ ਫੌਜ ਵਿੱਚੋਂ ਬਗਾਵਤ ਕਰ ਦੇਣੀ ਚਾਹੀਦੀ ਹੈ। ਫੌਜੀਆਂ ਨੇ ਬਗਾਵਤ ਕੀਤੀ। ਬਾਦਲ ਦੱਸੇ, ਉਹਦਾ ਪੁੱਤ ਦੱਸੇ ਕਿ ਕਿਸੇ ਇੱਕ ਧਰਮੀ ਫੌਜੀ ਨੂੰ ਉਹਨਾਂ ਨੇ ਨੌਕਰੀ ਦੇਣ ਦਾ ਯਤਨ ਕੀਤਾ ਹੋਵੇ। ਕੀਤਾ ਕੀ? ਆਪਣੀ ਨੂੰਹ ਨੂੰ ਕੇਂਦਰ ਵਿੱਚ ਮੰਤਰੀ ਬਣਾਇਆ, ਆਪਣੇ ਨਲਾਇਕ ਪੁੱਤ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਾਉਣ ਦਾ ਯਤਨ ਕੀਤਾ। ਤੇ ਸੁਖਬੀਰ ਸਿੰਘ ਬਾਦਲ, ਜਿਹਦੀ ਕੋਈ ਸੇਵਾ ਨਹੀਂ ਪੰਥ ਵਿੱਚ, ਜਿਹਦੀ ਕੋਈ ਕੁਰਬਾਨੀ ਨਹੀਂ, ਜਿਹਨੇ ਅਕਾਲੀ ਦਲ ਲਈ ਕੋਈ ਸੰਘਰਸ਼ ਨਹੀਂ ਕੀਤਾ, ਉਹਨੇ ਰਾਜਨੀਤਿਕ ਸ਼ਕਤੀ ਦੇ ਜ਼ਰੀਏ ਬਾਦਲ ਨੇ ਆਪਣੇ ਪੁੱਤ ਨੂੰ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਬਣਾਇਆ। ਜਿੱਦਣ ਉਹ ਪ੍ਰਧਾਨ ਬਣਿਆ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੈਂ ਦਿੱਲੀ ਤੋਂ ਇੱਕ ਬਿਆਨ ਜਾਰੀ ਕੀਤਾ। ਮੈਂ ਕੁਦਰਤੀ ਦਿੱਲੀ ਸੀ। ਮੈਂ ਕਿਹਾ ਉਸ ਬਿਆਨ ਵਿੱਚ ਕਿ ਅੱਜ ਦਾ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਵਿੱਚ ਕਾਲੇ ਅੱਖਰਾਂ ਨਾਲ ਲਿਖਿਆ ਜਾਣ ਵਾਲਾ ਦਿਨ ਹੈ। ਮੈਂ ਬੜੀ ਵਾਰ ਹਰ ਮਸਲੇ ਤੇ ਬੜੀ ਬੇਬਾਕੀ ਨਾਲ ਆਪਣੀਆਂ ਗੱਲਾਂ ਕਹੀਆਂ। ਜੇ ਸਰਸੇ ਵਾਲੇ ਨੂੰ ਮਾਫ ਕੀਤਾ, ਮੈਂ ਡਟ ਕੇ ਵਿਰੋਧ ਕੀਤਾ। ਜੇ ਬਰਗਾੜੀ ਵਰਗੇ ਕਾਂਡ ਕੀਤੇ, ਮੈਂ ਬਾਰ-ਬਾਰ ਚੇਤਾਵਨੀ ਦਿੰਦਾ ਰਿਹਾ, ਇਹ ਪਾਪ ਨਾ ਕਰੋ, ਇਹ ਅਕਾਲੀ ਦਲ ਨੂੰ ਅਰਸ਼ ਤੋਂ ਫਰਸ਼ ਤੇ ਕੀ, ਫਰਸ਼ ਤੋਂ ਵੀ ਧਰਤੀ ਤੇ ਖੂਹ ਵਿੱਚ ਲੈ ਜਾਣਗੇ। ਆ ਇੱਥੇ ਮੇਰੇ ਕੋਲ ਸਾਹਮਣੇ ਇੱਕ ਨੌਜਵਾਨ ਬੱਚਾ ਬੈਠਾ ਦਲਵੀਰ ਸਿੰਘ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹਨੂੰ ਫੜ ਕੇ ਯੂਪੀ ਦੀ ਬਹਾਦਰਗੜ੍ਹ ਜੇਲ੍ਹ ਵਿੱਚ ਭੇਜਿਆ। ਇਹੋ ਜਿਹੇ ਲੋਕਾਂ ਨੂੰ ਕਦੇ ਕਿਸੇ ਬੰਦੇ ਨੂੰ ਜੇ ਸੁਖਬੀਰ ਸਿੰਘ ਬਾਦਲ ਨੇ ਜਾਂ ਉਹਦੇ ਪਿਓ ਨੇ ਕਦੇ ਕੋਈ ਯੋਗ ਥਾਂ ਦੇਣ ਦਾ ਯਤਨ ਕੀਤਾ ਹੋਵੇ, ਮੈਂ ਸਜ਼ਾ ਭੁਗਤਣ ਲਈ ਤਿਆਰ ਹਾਂ। ਸਾਧ ਸੰਗਤ ਜੀ, ਮੇਰੀ ਆਖਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ, ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ, ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਦੇ ਬਾਪ ਦੀ ਮਲਕੀਅਤ ਨਹੀਂ ਹੈ ਜਥੇਬੰਦੀ, ਇਹ ਵਰਕਰਾਂ ਦੀ ਜਥੇਬੰਦੀ ਹੈ। ਇਹ ਕੁਰਬਾਨੀ ਕਰਨ ਵਾਲੇ, ਸੰਘਰਸ਼ ਕਰਨ ਵਾਲੇ ਲੋਕਾਂ ਦਾ ਇੱਕ ਸਿਧਾਂਤਕ ਤੇ ਪੰਥਕ ਰੰਗ ਵਿੱਚ ਰੰਗੀ ਹੋਈ ਜਥੇਬੰਦੀ ਹੈ। ਇਹਨੂੰ ਬਚਾਉਣ ਲਈ, ਅਕਾਲ ਤਖਤ ਦੀ ਸਰਵਉੱਚਤਾ ਬਚਾਉਣ ਲਈ, ਸ਼੍ਰੋਮਣੀ ਕਮੇਟੀ ਨੂੰ ਬਚਾਉਣ ਲਈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ, ਗਿਆਨੀ ਰਘਬੀਰ ਸਿੰਘ ਜੀ ਉਹਨਾਂ ਨੇ ਜੋ ਦੋ ਦਸੰਬਰ ਨੂੰ ਅਕਾਲ ਤਖਤ ਦੀ ਫਸੀਲ ਤੋਂ ਹੁਕਮਨਾਮਾ ਸੁਣਾਇਆ ਹੋਇਆ, ਉਹਦੀ ਪਹਿਰੇਦਾਰੀ ਕਰੋ। ਜਿਹੜੇ ਇਸ ਹੁਕਮ ਤੋਂ ਮੁਨਕਰ ਹੋ ਰਹੇ ਨੇ, ਉਹਨਾਂ ਦਾ ਵਿਰੋਧ ਕਰਨ ਦਾ ਯਤਨ ਕਰੋ। ਭੁੱਲ ਚੁੱਕ ਦੀ ਖਿਮਾ।